ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਲੋਹਾ ਖੇੜਾ ਦੇ ਵਿੱਚ। ਸ਼ਹਿਰ ਸੰਗਰੂਰ ਦਾ ਪਿੰਡ ਹੈ ਜੀ ਲੋਹਾ ਖੇੜਾ। ਸਿੱਧੂ ਕਾਰ ਬਾਜ਼ਾਰ ਦੇ ਉੱਤੇ ਆਪਾਂ ਅੱਜ ਪਹੁੰਚੇ ਸੀਗੇ ਤੇ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਵੱਡੇ ਤੋਹਫੇ। ਤੇ ਦੂਜੇ ਨਾਂ ਦੀ ਕਾਰ ਹੈਗੀ, ਹੋਂਡਾ ਅਮੇਜ ਕਾਰ ਹੈਗੀ ਦੋਸਤੋ। ਬੰਪਰਾਂ ਨੂੰ ਛੱਡ ਕੇ ਸਾਰੀ ਗੱਡੀ ਆਲਮੋਸਟ ਜੈਨੂਅਨ ਹੈਗੀ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਗੱਡੀ ਦਾ ਸਾਰਾ ਆਲ ਰਾਊਂਡ ਸਾਰਾ ਵਿਊ ਗੱਡੀ ਦਾ ਚੈੱਕ ਕਰਵਾਵੇ। ਬਿਲਕੁਲ ਨਵੀਂ ਕਾਰ ਹੈਗੀ ਜੀ, 2016 ਮਾਡਲ ਹੈਗੀ, ਉੱਚੇ ਮਾਡਲ ਦੀ ਕਾਰ ਹੈ ਦੋਸਤੋ। ਤੇ ਇੰਟੀਰੀਅਰ ਸੀਟਾਂ ਤੋਂ ਲੈ ਕੇ, ਸੀਟ ਕਵਰਾਂ ਤੋਂ ਲੈ ਕੇ, ਮੈਂ ਕਹਿਣਾ ਵੀ ਸਾਰੀ ਗੱਡੀ ਬ੍ਰਾਂਡ ਨਿਊ ਪਈ ਹੈਗੀ। ਚੈੱਕ ਕਰੋ, ਬਿਲਕੁਲ ਨਵੀਂ ਕਾਰ ਹੈਗੀ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੈਗਾ। 60 ਤੋਂ 70 ਪੈਸੇ ਟਾਇਰ ਪਏ ਨੇਗੇ ਗੱਡੀ ਦੇ। ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਐਂ ਨਹੀਂ ਹੈਗਾ ਵੀ ਲਿਜਾ ਕੇ ਗੱਡੀ ਦੇ ਕੰਮ ਖਰਚਾ ਕਰਵਾਉਣਾ ਪਊਗਾ। PB number ਦੇ ਵਿੱਚ ਕਾਰ ਹੈਗੀ। 3.5 ਲੱਖ ਰੁਪਏ ਦੇ ਵਿੱਚ ਤੁਹਾਡੇ ਨਾਮ ਕਰਵਾ ਕੇ ਗੱਡੀ ਦਿੱਤੀ ਜਾਊਗੀ। ਤੇ ਅੱਗੇ ਆਪਣੇ ਕੋਲੇ ਆ ਗਈ ਜੀ ਕਾਰ ਆ ਗਈ, ਬਹੁਤ ਹੀ ਸਾਫ਼ ਸੁਥਰੀ ਕਾਰ ਹੈਗੀ। ਤੇ ਇਹਦਾ ਵੀ ਇੰਟੀਰੀਅਰ ਤੁਹਾਨੂੰ ਆਪਾਂ ਚੈੱਕ ਕਰਵਾਉਣੇ ਹੈਗੇ। ਤੇ ਕੈਮਰਾਮੈਨ ਨੂੰ ਕਹੂੰਗਾ ਵਿੱਚੋਂ ਗੱਡੀ ਸਾਰੀ ਚੈੱਕ ਕਰਵਾਵੇ। ਲੋ ਜੀ, ਛੋਟੇ ਸੈਗਮੈਂਟ ਦੀ ਕਾਰ ਹੈਗੀ, ਰੇਟ ਵੀ ਇਹਦਾ ਛੋਟਾ ਹੀ ਹੈ ਤੇ ਗੱਡੀ ਬਹੁਤ ਸਾਫ਼ ਸੁਥਰੀ ਹੈਗੀ। ਬੰਪਰਾਂ ਨੂੰ ਛੱਡ ਕੇ ਸਾਰੀ ਗੱਡੀ ਆਲਮੋਸਟ ਇਹ ਵੀ ਜੈਨੂਅਨ ਆ ਗਈ। ਇਹਦਾ ਰੇਟ ਰਿਹਾ ਜੀ 1,20,000 ਰੁਪਿਆ। ਸਿਰਫ ਤੁਹਾਡੇ ਵਾਸਤੇ ਇਹ ਇੱਕ ਤੋਹਫਾ ਹੈਗਾ। 1,20,000 ਰੁਪਏ ਦੇ ਵਿੱਚ 2014 ਮਾਡਲ ਦੀ ਗੱਡੀ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੀ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਤੁਹਾਨੂੰ ਆ ਜਾਓ ਇੱਥੇ ਸਿੱਧੂ ਕਾਰ ਬਾਜ਼ਾਰ ਦੇ ਉੱਤੇ ਬੀਟ ਕਾਰ ਮਿਲੂਗੀ। ਅੱਗੇ ਆਪਣੇ ਕੋਲੇ ਆ ਗਈ ਜੀ ਸਵਿਫਟ ਕਾਰ। ਸਵਿਫਟ ਕਾਰ ਆ ਗਈ, ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ। ਮੈਂ ਵੀਰ ਨੂੰ ਕਹੂੰਗਾ ਸਾਰਾ ਗੱਡੀ ਦਾ ਬੈਕਗ੍ਰਾਉਂਡ ਦਿਖਾਵੇ ਗੱਡੀ ਦੇ, ਚੌੜੇ ਟਾਇਰ ਲਾਏ ਵੀਰ ਵਗੈਰਾ, ਸਾਰਾ ਕੁਝ ਗੱਡੀ ਦਾ ਪਾਇਆ ਹੋਇਆ ਹੈ। ਤੇ ਕਰਾਓ ਜੀ ਚੈੱਕ ਅੰਦਰੋਂ ਗੱਡੀ, ਸਾਰੀ ਬ੍ਰਾਂਡ ਨਿਊ ਕਾਰ ਹੈਗੀ। 2010 ਮਾਡਲ ਹੈ ਜੀ ਗੱਡੀ ਇਹ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ। ਕਿਸੇ ਪਾਸੇ ਕੋਈ ਗੱਡੀ ਦੇ ਐਦਾਂ ਨਹੀਂ ਹੈਗਾ ਲਿਜਾ ਕੇ ਤੁਹਾਨੂੰ ਕੰਮ ਖਰਚਾ ਕਰਾਉਣਾ ਹੋਊਗਾ। ਸਾਰੀਆਂ ਹੀ ਗੱਡੀਆਂ ਦਾ ਸਰਵਿਸ ਤੋਂ ਲੈ ਕੇ A to Z ਸਾਰਾ ਆਲਮੋਸਟ ਕੰਮ ਡਨ ਹੁੰਦਾ ਹੈਗਾ। ਕੋਈ ਸਾਫ਼ ਸੁਥਰੀਆਂ ਕਾਰਾਂ ਨੇਗੀਆਂ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ। ਇਹ ਚੀਜ਼ਾਂ ਦਾ ਨਾ ਇੱਥੇ ਤੁਹਾਨੂੰ ਬਹੁਤ ਫੈਸਿਲਿਟੀ ਮਿਲੂਗੀ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਤੁਸੀਂ ਚੁੱਪ ਕਰਕੇ ਆ ਜਾਓ ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ। ਤੇ ਗੱਡੀ ਮਿੱਤਰੋ ਇੱਥੋਂ ਲੈ ਕੇ ਹੀ ਜਾਓਗੇ ਤੁਸੀਂ, ਖਾਲੀ ਹੱਥ ਨਹੀਂ ਜਾਓਗੇ। ਜਦੋਂ ਆ ਗਏ ਤੁਸੀਂ ਨਾ ਇੱਥੇ ਆਖੋਗੇ ਵਾਕਈ ਬਾਬਾ ਜੀ ਨੇ ਸਾਨੂੰ ਰੇਟ ਦਿੱਤੇ ਨੇ। ਬਾਬਾ ਕਾਲਾ ਜੀ ਦੇ ਨਾਂ ਤੇ ਇੱਥੇ ਸਿੱਧੂ ਕਾਰ ਬਾਜ਼ਾਰ ਦਾ ਨਾਂ ਹੈਗਾ। ਅੱਗੇ ਆਪਣੇ ਕੋਲੇ ਆ ਗਈ i20। ਮੈਂ ਕਹਿਣਾ ਜੀ ਵੀ ਰੇਟ ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ। ਤੇ ਗੱਡੀ ਦੇਖੋ ਤੁਸੀਂ, ਐ ਪਈ ਆ ਮਲਾਈ ਵਰਗੀ ਕਾਰ। 2013 ਬਟੇ 14 ਹੀ ਲਾ ਸਕਦੇ ਹਾਂ ਆਪਾਂ, ਲਾਸਟ ਦੀ ਕਾਰ ਆ ਗਈ ਜੀ ਇਹ। ਤੇ ਗੱਡੀ ਕੀ ਹੈ ਨਾ, ਤੁਸੀਂ ਯਾਦ ਰੱਖੋਗੇ ਤੇ ਰੇਟ ਵੀ ਤੁਹਾਨੂੰ ਇਹੋ ਜਿਹਾ ਦੇਵਾਂਗੇ। ਪਹਿਲਾਂ ਗੱਡੀ ਚੈੱਕ ਕਰੋ। ਮੈਂ ਕੈਮਰਾਮੈਨ ਨੂੰ ਕਹਿਣਾ ਵੀ ਅੰਦਰੋਂ ਬਾਹਰੋਂ ਸਾਰੀ ਗੱਡੀ ਇੰਟੀਰੀਅਰ ਚੈੱਕ ਕਰਵਾਵੇ ਗੱਡੀ ਦਾ। ਆ ਤੁਸੀਂ ਚੈੱਕ ਕਰ ਸਕਦੇ ਹੋਗੇ, ਸੀਟਾਂ ਤੋਂ ਲੈ ਕੇ ਸਾਰੀ ਗੱਡੀ ਬ੍ਰਾਂਡ ਨਿਊ ਹੈਗੀ। ਇਹਦੇ ਜਿੱਦਾਂ ਵੀ ਹੈਗੀ ਆ, ਬਿਲਕੁਲ ਸਾਫ਼ ਸੁਥਰੀ ਕਾਰ ਹੈ ਜੀ। ਕਿਸੇ ਪਾਸੇ ਕੋਈ ਕੰਮ ਖਰਚਾ ਨਹੀਂ ਹੈਗਾ ਗੱਡੀ ਦਾ। ਰੇਟ ਤੁਹਾਨੂੰ ਦੇ ਦਾਂਗੇ ਤੇ 2,40,000 ਰੁਪਏ ਦੇ ਵਿੱਚ 13 ਦੇ ਲਾਸਟ ਦੀ ਕਾਰ ਹੈ, ਬਿਲਕੁਲ ਜਮਾ ਲਾਸਟ ਦੀ ਕਾਰ ਹੈ ਜੀ। 13 ਬਟੇ 14 ਵੀ ਆਪਾਂ ਕਹਿ ਸਕਦੇ ਹਾਂ ਇਹਨੂੰ। ਬਿਲਕੁਲ ਸਾਫ ਸੁਥਰੀ ਕਾਰ ਆ, i20 smiley face ਦੇ ਵਿੱਚ ਕਾਰ ਹੈਗੀ ਇਹ। ਬਿਲਕੁਲ ਨਵੀਂ ਕਾਰ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ, ਆਲਟੋ ਦੇ ਰੇਟ ਦੀ ਕਾਰ ਹੈਗੀ। ਮਾਡਲ ਵੀ ਦੋਸਤੋ ਉੱਚਾ ਹੈਗਾ। ਆਜੋ ਅੱਗੇ ਤੁਹਾਨੂੰ ਹੋਰ ਵੀ ਆਪਾਂ ਕਾਰਾਂ ਦਿਖਾਉਣੇ ਹੈਗੇ। ਅੱਗੇ ਆਪਣੇ ਕੋਲੇ 2014 ਮਾਡਲ ਗੱਡੀ ਹੈਗੀ ਜੀ। 2014 ਮਾਡਲ ਕਾਰ ਹੈਗੀ। ਰੇਟ ਇਹਦਾ ਵੀ ਤੁਹਾਨੂੰ ਹੈਰਾਨ ਕਰਨ ਵਾਲੀ ਦੇਵਾਂਗੇ। ਗੱਡੀ ਚੈੱਕ ਕਰ ਲਓ ਇੱਕ ਵਾਰੀ ਅੰਦਰੋਂ ਬਾਹਰੋਂ ਸਾਰੀ। ਵੀਰ ਨੂੰ ਕਹੂੰਗਾ ਵੀ ਸਾਰਾ ਗੱਡੀ ਦਾ ਬੈਕਗ੍ਰਾਉਂਡ ਚੈੱਕ ਕਰਵਾਓ। ਸਾਰੀ ਗੱਡੀ ਨਵੀਂ ਨਕੋਰ ਕਾਰ ਹੈਗੀ, ਕੋਈ ਕੰਮ ਖਰਚਾ ਨਹੀਂਗਾ। 2014 ਮਾਡਲ, 3 ਲੱਖ ਤੇ 10,000 ਰੁਪਏ ਦੀ ਕਾਰ। 3 ਲੱਖ 10,000 ਰੁਪਏ ਦੇ ਵਿੱਚ ਕਿਤੋਂ ਨਹੀਂ ਤੁਹਾਨੂੰ ਮਿਲਣੀ। ਸਿੱਧੂ ਕਾਰ ਬਾਜ਼ਾਰ ਤੇ ਆ ਜਾਓ, ਇੱਥੇ ਹੀ ਤੁਹਾਨੂੰ ਗੱਡੀ ਮਿਲੂਗੀ। ਇਹ 2014 ਸਵਿਫਟ ਕਾਰ ਕਿਤੋਂ ਨਹੀਂ ਮਿਲਣੀ ਹੈਗੀ, ਸਿੱਧੂ ਕਾਰ ਬਾਜ਼ਾਰ ਤੇ ਹੀ ਮਿਲੂਗੀ ਬਸ। ਆਜੋ ਅੱਗੇ ਵੀ ਤੁਹਾਨੂੰ ਹੋਰ ਤੋਹਫੇ ਦਿਖਾਉਣੇ ਹੈਗੇ। ਅੱਗੇ ਤੁਹਾਨੂੰ ਡਿਜ਼ਾਇਰ ਦਿੰਨੇ 2012 ਮਾਡਲ ਦੀ, ਸਾਰੀ ਜੈਨੂਇਨ, ਸਾਰੀ ਓਰੀਜਨਲ ਕਾਰ। ਹਾਂਜੀ, ਅੱਗੇ ਆ ਗਈ ਆਪਣੇ ਕੋਲ ਡਿਜ਼ਾਇਰ ਕਾਰ ਜੀ। ਮੈਂ ਕਹਿਣਾ ਜੀ ਗੱਡੀ ਕੀ ਹੈ ਨਾ ਤੁਸੀਂ, ਵੀਰ ਨੇ ਬਹੁਤ ਸੰਭਾਲੀ ਹੋਈ ਕਾਰ ਹੈ, ਜਿਹੜੇ ਵੀਰ ਤੋਂ ਅਸੀਂ ਲੈ ਕੇ ਆਏਗੇ। ਫਸਟ ਓਨਰ ਦੀ ਕਾਰ ਹੈਗੀ, ਕਿਸੇ ਪਾਸਿਓਂ ਕੋਈ ਲੱਗੀ ਵੱਜੀ ਨਹੀਂ, ਬ੍ਰਾਂਡ ਨਿਊ ਕਾਰ ਹੈ। ਮੈਂ ਵੀਰ ਨੂੰ ਕਹੂੰਗਾ ਵੀ ਸਾਰੀ ਗੱਡੀ ਦਾ ਇੰਟੀਰੀਅਰ ਚੈੱਕ ਕਰਵਾਵੇ। ਬਿਲਕੁਲ ਸਾਫ ਸੁਥਰੀ ਕਾਰ ਹੈਗੀ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਵਿੱਚੋਂ ਚੈੱਕ ਕਰਵਾਓ ਜੀ ਗੱਡੀ ਇੱਕ ਵਾਰੀ। ਟਾਇਰਾਂ ਤੋਂ ਲੈ ਕੇ ਨਵੇਂ ਟਾਇਰ ਨੇ ਗੱਡੀ ਦੇ। ਕੋਈ ਵੀਰ ਕਹਿੰਦੇ ਨੇ ਇਹਦੇ ਕਲਮ ਲੱਗੀ ਹੈ ਗੱਡੀ ਦੇ, ਆਪਾਂ ਦੇਣਦਾਰ ਹੋਵਾਂਗੇ ਗੱਡੀ ਦੇ। ਬਿਲਕੁਲ ਨਵੀਂ ਤੇ ਬ੍ਰਾਂਡ ਨਿਊ ਕਾਰ ਹੈਗੀ। ਨਾ ਕੋਈ ਸੀਟ ਕਵਰਾਂ ਦਾ ਖਰਚਾ, ਨਾ ਕੋਈ ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੈਗਾ। ਬਿਲਕੁਲ ਸਾਫ ਸੁਥਰੀ ਤੇ ਬ੍ਰਾਂਡ ਨਿਊ ਕਾਰ ਹੈਗੀ। ਤੇ ਰੇਟ ਇਹਦਾ ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ। ਜਿੱਦਾਂ ਮੈਂ ਤੁਹਾਨੂੰ ਕਿਹਾ ਸੀ, 2012 ਮਾਡਲ ਕਾਰ ਹੈਗੀ, ਕਿਸੇ ਪਾਸਿਓਂ ਕੋਈ ਰੀਪੇਂਟ ਨਹੀਂ ਗੱਡੀ ਦਾ, ਬੰਪਰਾਂ ਨੂੰ ਛੱਡ ਕੇ ਸਾਰੀ ਗੱਡੀ ਆਲਮੋਸਟ ਜੈਨੂਇਨ ਹੈਗੀ। ਸਿੱਧੂ ਕਾਰ ਬਾਜ਼ਾਰ ਲੋਹਾ ਖੇੜਾ ਆ ਕੇ ਤੁਸੀਂ ਗੱਡੀ ਦੀ ਸਾਰੀ ਡਿਟੇਲ ਲੈ ਸਕਦੇ ਹੋ। ਇਹ ਬਾਕੀ ਸਕਰੀਨ ਦੇ ਉੱਤੇ ਚੱਲ ਰਹੇ ਨੇ ਨੰਬਰ। ਸਿੱਧੂ ਕਾਰ ਬਾਜ਼ਾਰ ਬਾਬਾ ਲੋਹਾ ਖੇੜੇ ਦੇ ਆ ਕੇ ਸਿੱਧੂ ਕਾਰ ਬਾਜ਼ਾਰ ਦੇ ਉੱਤੇ ਤੁਸੀਂ ਕਰ ਸਕਦੇ ਹੋ ਵਿਜ਼ਿਟ। ਤੇ ਰੇਟ ਗੱਡੀ ਦਾ ਦੇ ਦਾਂਗੇ 2012 ਮਾਡਲ ਦਾ 2.5 ਲੱਖ ਰੁਪਏ ਦੇ ਵਿੱਚ। 2.5 ਲੱਖ ਰੁਪਏ ਦੇ ਵਿੱਚ ਤੁਹਾਨੂੰ ਕਿਤੋਂ ਵੀ ਇਹੋ ਜਿਹੀ ਗੱਡੀ ਨਹੀਂ ਸਾਫ ਸੁਥਰੀ ਮਿਲਣੀ। ਆਲਟੋ ਦੇ ਰੇਟ ਦੀ ਕਾਰ ਹੈਗੀ ਦੋਸਤੋ, 2012 ਮਾਡਲ, ਕੋਈ ਸੀਸਾ ਚੇਂਜ ਨਹੀਂ ਗੱਡੀ ਦਾ, ਕਿਸੇ ਪਾਸੇ ਕੋਈ ਖਰਚਾ ਨਹੀਂ ਕਾਰ ਦੇ ਵਿੱਚ। ਸਟਿੱਪਣੀ ਵੀ ਮੇਰੇ ਹਿਸਾਬ ਨਾਲ ਹਜੇ ਤੱਕ ਅਨਯੂਜ਼ ਹੈਗੀ, ਕਿਸੇ ਪਾਸੇ ਕੋਈ ਗੱਡੀ ਤੇ ਕਲਮ ਤੱਕ ਨਹੀਂ ਲੱਗੀ ਦੋਸਤੋ। ਆਜੋ ਹੁਣ ਆਪਾਂ ਅੱਗੇ ਤੁਹਾਨੂੰ ਹੋਰ ਵੀ ਕਾਰਾਂ ਦਿਖਾਉਣੇ ਆ ਜੀ। ਦੋਸਤੋ, ਅੱਗੇ ਆਪਣੇ ਕੋਲੇ ਆ ਗਿਆ ਝੋਟਾ। ਮੈਂ ਕਹਿੰਦਾ ਜੀ ਚਿੱਟੀ ਘੋੜੀ ਹੈਗੀ ਇਹ, ਬਿਲਕੁਲ ਨਵੀਂ ਕਾਰ ਹੈਗੀ ਤੇ VIP number ਦੇ ਵਿੱਚ ਕਾਰ ਹੈਗੀ ਦੋਸਤੋ। 30,000 ਦਾ ਇਕੱਲਾ ਨੰਬਰ ਹੈ ਗੱਡੀ ਦਾ। ਗੱਡੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਸਾਰੀ ਗੱਡੀ ਬੰਪਰਾਂ ਨੂੰ ਛੱਡ ਕੇ ਇਹ ਵੀ ਗੱਡੀ ਸਾਰੀ ਆਲਮੋਸਟ ਜੈਨੂਇਨ ਹੈਗੀ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਵਿੱਚੋਂ ਗੱਡੀ ਚੈੱਕ ਕਰਵਾਓ। 2015 ਮਾਡਲ ਹੈ ਜੀ, 7 ਲੱਖ ਤੇ 50,000 ਰੁਪਏ ਦੇ ਵਿੱਚ ਤੁਹਾਨੂੰ ਇਹ ਗੱਡੀ ਮਿਲ ਜੂਗੀ। ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ, ਟੱਚ ਪਲੇਅਰ ਵਗੈਰਾ ਬਹੁਤ ਵਧੀਆ ਲੱਗਿਆ ਹੋਇਆ ਗੱਡੀ ਦੇ ਵਿੱਚ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈ, ਕਿਸੇ ਕਾਰ ਦੇ ਵਿੱਚ ਤੁਹਾਨੂੰ ਇੱਥੇ ਕੰਮ ਖਰਚਾ ਨਹੀਂ ਮਿਲੂਗਾ। ਆਇਓ ਤੁਹਾਨੂੰ ਅੱਗੇ ਵੀ ਤੋਹਫਾ ਪੀਸ ਦੇਵਾਂਗੇ, ਵਰਨਾ ਕਾਰ ਦਿੰਦੇ ਤੁਹਾਨੂੰ ਸਾਰਿਆਂ ਨੂੰ ਵਧੀਆ ਟੌਪ ਵਾਲਾ ਵੇਰੀਐਂਟ।
ਦੋਸਤੋ, ਅੱਗੇ ਆਪਣੇ ਕੋਲੇ ਆ ਗਈ ਵਰਨਾ ਫਲੂਇਡਿਕ, 2016 ਦੇ 7ਵੇਂ ਮਹੀਨੇ ਦੀ ਕਾਰ ਹੈਗੀ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਗੱਡੀ ਆ ਗਈ। ਇਹ ਬਿਲਕੁਲ ਨਵੀਂ, ਜਿਹਨੂੰ ਆਪਾਂ ਕਹਿ ਦਿੰਦੇ ਨਾ ਨਵੀਂ ਕਾਰ, ਉਹ ਕਾਰ ਹੈਗੀ। ਪ੍ਰੋਜੈਕਟਰ ਲੈਂਪਾਂ ਦੇ ਵਿੱਚ ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ ਹੈ ਗੱਡੀ ਦਾ। ਕਿਸੇ ਪਾਸੇ ਕੋਈ ਕੰਮ ਖਰਚਾ ਨਹੀਂ ਗੱਡੀ ਦਾ। ਜੈਨੂਅਨ ਪੇਂਟ ਦੀ ਕਾਰ ਹੈਗੀ, ਬਿਲਕੁਲ ਬ੍ਰਾਂਡ ਨਿਊ ਹੈਗੀ। ਇਹ 6 ਏਅਰ ਬੈਗ ਦੇ ਵਿੱਚ ਗੱਡੀ ਆ ਜਾਂਦੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਵਿੱਚੋਂ ਗੱਡੀ ਚੈੱਕ ਕਰਵਾ ਦੇ ਸਾਰੀ, ਐਜ ਤੇ ਵੀ ਗੱਡੀ ਨਵੀਂ ਹੈਗੀ। ਜਿੱਦਾਂ ਆਪਾਂ ਕਹਿ ਦਿੰਦੇ ਵੀ ਸੰਭਾਲੀ ਹੋਈ ਗੱਡੀ ਮਿਲ ਜੇ ਆਪਾਂ ਨੂੰ, ਕੋਈ ਸਾਫ ਸੁਥਰੀ ਕਾਰ ਮਿਲ ਜੇ, ਇਹ ਤੁਹਾਨੂੰ ਮਿਲੂਗੀ ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ ਆ ਕੇ ਤੁਸੀਂ ਕਰ ਸਕਦੇ ਹੋ ਗੱਡੀ ਦੀ ਡੀਲ। ਟੱਚ ਪਲੇਟ ਤੋਂ ਲੈ ਕੇ ਵੀਰ ਨੇ ਬਹੁਤ ਚੰਗਾ ਸੰਭਾਲ ਕੇ ਗੱਡੀ ਰੱਖੀ ਹੋਈ ਹੈਗੀ ਤੇ ਮੈਂ ਕਹੂੰਗਾ ਵੀ ਅੱਗੇ ਤੋਂ ਵੀ ਗੱਡੀ ਦਾ ਸਾਰਾ ਵਿਊ ਵੀਰ ਨੂੰ ਕਹਿਣਾ ਵੀ ਚੈੱਕ ਕਰਵਾਵੇ। ਇਹ ਪ੍ਰੋਜੈਕਟਰ ਲੈਂਪ ਦੇ ਵਿੱਚ ਟੌਪ ਵਾਲਾ ਵੇਰੀਐਂਟ ਗੱਡੀ ਦਾ ਆ ਜਾਂਦਾ ਦੋਸਤੋ। ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ। ਗੱਡੀ ਦਾ ਡੀਲ ਕਰਨ ਵਾਸਤੇ ਤੁਸੀਂ ਫੋਨ ਤੇ ਮੈਸੇਜ ਕਰਕੇ, ਫੋਨ ਤੇ ਗੱਲ ਕਰਕੇ ਬਾਬਾ ਕਾਲਾ ਜੀ ਦੇ ਨਾਲ ਤੁਸੀਂ ਕਰ ਸਕਦੇ ਹੋ ਗੱਲਬਾਤ, ਲੈ ਸਕਦੇ ਹੋ ਗੱਡੀ ਦੀ ਡਿਟੇਲ। 2016 ਮਾਡਲ ਹੈਗੀ ਦੋਸਤੋ। ਗੱਡੀ ਦਾ ਰੇਟ ਰਹਿਣ ਵਾਲਾ ਹੈਗਾ 4.25 ਲੱਖ ਰੁਪਈਆ। 16 ਮਾਡਲ, 7ਵੇਂ ਮਹੀਨੇ ਦੀ ਗੱਡੀ ਹੈਗੀ। ਇਹ ਕਿਤੋਂ ਨਹੀਂ ਮਿਲਣੀ ਹੈਗੀ ਤੁਹਾਨੂੰ, ਮਿਲੂਗੀ ਬਸ ਲੋਹਾ ਖੇੜਾ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਆਜੋ, ਮਿੰਟ ਲਾਓ ਤੇ ਫਟਾਫਟ ਚੱਕੋ ਫੋਨ ਤੇ ਲਾਓ ਕਾਲ।
ਬਸ।